ਮੋਹਾਲੀ ਦੀ ਵਿਸ਼ੇਸ਼ CBI ਅਦਾਲਤ ਨੇ ਉੱਨੀ ਸੌ ਤਰਾਨਵੇਂ ਫਰਜ਼ੀ ਪੁਲਿਸ ਐਨਕਾਊਂਟਰ ਮਾਮਲੇ ਵਿੱਚ ਅਹਿਮ ਫੈਸਲਾ ਸੁਣਾਇਆ ਹੈ। ਤਾਂ CBI ਨੇ ਫੈਸਲਾ ਸੁਣਾਉਂਦੇ ਹੋਏ ਤਿੰਨ ਪੁਲਿਸ ਅਧਿਕਾਰੀਆਂ ਨੂੰ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਅਤੇ ਅੱਠ ਸਾਲ ਕੈਦ ਦੀ ਸਜ਼ਾ ਸੁਣਾ ਦਿੱਤੀ ਹੈ। ਤਾਂ ਦੱਸ ਦਈਏ ਕਿ ਪਲਵਿੰਦਰ ਸਿੰਘ ਪੱਪੂ ਵਾਸੀ ਕਪੂਰਥਲਾ ਦਾ ਫਰਜ਼ੀ ਐਨਕਾਊਂਟਰ ਹੋਇਆ ਸੀ ਤੇ ਫਰਜ਼ੀ ਐਨਕਾਊਂਟਰ ਮਾਮਲੇ ਵਿੱਚ CBI ਨੇ ਅਹਿਮ ਫੈਸਲਾ ਸੁਣਾ ਦਿੱਤਾ ਹੈ। ਤਾਂ CBI ਅਦਾਲਤ ਨੇ ਫੈਸਲਾ ਸੁਣਾਉਂਦੇ ਹੋਏ ਥਾਣੇਦਾਰ ਮਨਜੀਤ ਸਿੰਘ ਨੂੰ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਨਕਦ ਜੁਰਮਾਨੇ ਦੀ ਸਜ਼ਾ ਸੁਣਾਈ ਹੈ। ਉੱਥੇ ਹੀ ਏਐਸਆਈ ਕਰਮਜੀਤ ਸਿੰਘ ਨੂੰ ਆਈਪੀਸੀ ਤਿੰਨ ਸੌ ਬਿਆਲੀ ਇੱਕ ਸੌ ਵੀਹ ਬੀ ਤਹਿਤ ਤਿੰਨ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਹੈ। ਤਾਂ ਦੂਜੇ ਪਾਸੇ ਐਸਆਈ ਗੁਰਮੇਜ ਸਿੰਘ ਨੂੰ ਵੀ ਆਈਪੀਸੀ ਦੀ ਧਾਰਾ ਤਿੰਨ ਸੌ ਚੌਂਹਠ ਦੇ ਤਹਿਤ ਅੱਠ ਸਾਲ ਦੀ ਕੈਦ ਅਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਦੀ ਸਜ਼ਾ ਸੁਣਾਈ ਗਈ ਹੈ। ਤਾਂ ਦੂਜੇ ਪਾਸੇ ਸਿਪਾਹੀ ਕਸ਼ਮੀਰ ਸਿੰਘ ਅਤੇ ਹਰਜੀਤ ਸਿੰਘ ਨੂੰ ਇਸ ਫਰਜ਼ੀ ਐਨਕਾਊਂਟਰ ਮਾਮਲੇ ਵਿੱਚ ਜਾਂਚ ਤੋਂ ਬਾਅਦ ਬਰੀ ਕਰ ਦਿੱਤਾ ਗਿਆ। ਤਾਂ CBI ਅਦਾਲਤ ਦੀ ਇਸ ਕਾਰਵਾਈ ਤੋਂ ਬਾਅਦ ਪਲਵਿੰਦਰ ਸਿੰਘ ਦੀ ਪੁੱਤਰੀ ਭੁਪਿੰਦਰ ਕੌਰ ਅਦਾਲਤ ਦੀ ਕਾਰਵਾਈ ਤੋਂ ਨਾਰਾਜ਼ ਦਿਖਾਈ ਦਿੱਤੀ ਹੈ। ਮਾਮਲੇ ਦੀ ਜਾਣਕਾਰੀ ਸਾਂਝੀ ਕਰਦਿਆਂ ਪਲਵਿੰਦਰ ਸਿੰਘ ਦੀ ਪੁੱਤਰੀ ਭੁਪਿੰਦਰ ਕੌਰ ਨੇ ਦੱਸਿਆ ਕਿ ਉਹ ਮੋਹਾਲੀ ਦੀ ਅਦਾਲਤ ਵੱਲੋਂ ਦਿੱਤੇ ਗਏ ਫੈਸਲੇ ਤੋਂ ਖੁਸ਼ ਨਹੀਂ ਹਨ ਅਤੇ ਇਸ ਫੈਸਲੇ ਨੂੰ ਹੁਣ ਹਾਈ ਕੋਰਟ ਵਿੱਚ ਚੁਣੌਤੀ ਦੇਣਗੇ ਅਤੇ ਆਰੋਪੀਆਂ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕਰਨਗੇ। ਤਾਂ ਅੱਗੇ ਬੋਲਦਿਆਂ ਉਹਨਾਂ ਦੱਸਿਆ ਕਿ ਕੇਸ ਦੀ ਪੈਰਵਾਈ ਕਰਦਿਆਂ ਪਹਿਲਾਂ ਉਹਨਾਂ ਦੇ ਦਾਦਾ ਦਰਸ਼ਨ ਸਿੰਘ ਦੀ ਜਾਨ ਚਲੀ ਗਈ ਤੇ ਉਸ ਤੋਂ ਬਾਅਦ ਉਹਨਾਂ ਦੀ ਦਾਦੀ ਵੱਲੋਂ ਇਸ ਕੇਸ ਦੀ ਪੈਰਵਾਈ ਕੀਤੀ ਜਾ ਰਹੀ ਸੀ, ਤਾਂ ਦੌਰਾਨੇ ਟਰਾਇਲ ਉਹਨਾਂ ਦੀ ਵੀ ਮੌਤ ਹੋ ਗਈ ਤੇ ਬੀਤੀ ਸਤਾਈ ਮਾਰਚ ਨੂੰ ਉਹਨਾਂ ਦੇ ਭਰਾ ਦੀ ਇੱਕ ਦੁਰਘਟਨਾ ਦੇ ਵਿੱਚ ਜਾਨ ਚਲੀ ਗਈ, ਜਿਸ ਦਾ ਸ਼ੱਕ ਆਰੋਪੀ ਪੁਲਿਸ ਅਧਿਕਾਰੀਆਂ ਦੇ ਉੱਤੇ ਵੀ ਜ਼ਾਹਿਰ ਕੀਤਾ ਗਿਆ। ਤਾਂ ਅੱਗੇ ਕੇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਭੁਪਿੰਦਰ ਕੌਰ ਨੇ ਦੱਸਿਆ ਕਿ ਉੱਨੀ ਸੌ ਤਰਾਨਵੇਂ ਵਿੱਚ ਜਦੋਂ ਭੁਪਿੰਦਰ ਕੌਰ ਦੀ ਉਮਰ ਤਕਰੀਬਨ ਤਿੰਨ ਸਾਲ ਦੀ ਸੀ ਤਾਂ ਉਸਦੇ ਪਿਤਾ ਨੂੰ ਥਾਣਾ ਰਾਵਲਪਿੰਡੀ ਪੁਲਿਸ ਵੱਲੋਂ ਸਵੇਰੇ ਅੱਠ ਵਜੇ ਉਹਨਾਂ ਦੇ ਘਰ ਤੋਂ ਲੈ ਕੇ ਗਏ ਅਤੇ ਉਸ ਤੋਂ ਬਾਅਦ ਉਹ ਆਪਣੇ ਪਿਤਾ ਦਾ ਰਾਹ ਵੇਖਦੀ ਰਹੀ ਤੇ ਪਿਤਾ ਅੱਜ ਤੱਕ ਘਰ ਨਹੀਂ ਪਰਤੇ, ਜਿਸ ਤੋਂ ਦੋ ਸਾਲ ਬਾਅਦ ਉਹਨਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਪਾਈ ਗਈ। ਤਾਂ ਹਾਈ ਕੋਰਟ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਜਵਾਬ ਆ ਜਿਹੜਾ ਦਾਖਲ ਕੀਤਾ ਕਿ ਉਹਨਾਂ ਦੇ ਪਿਤਾ ਪਲਵਿੰਦਰ ਸਿੰਘ ਲੋਕਅਪ ਦੇ ਵਿੱਚੋਂ ਫਰਾਰ ਹੋ ਗਏ ਨੇ, ਜਿਸ ਤੋਂ ਬਾਅਦ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਹ ਕੇਸ CBI ਨੂੰ ਦੇ ਦਿੱਤਾ ਗਿਆ।
ਤੇ ਉਸ ਤੋਂ ਬਾਅਦ ਦੋ ਹਜ਼ਾਰ ਪੰਜ ਦੇ ਵਿੱਚ ਇਸ ਕੇਸ ਦੀ ਚਾਰਜ ਸ਼ੀਟ C B I ਵੱਲੋਂ ਮੋਹਾਲੀ ਅਦਾਲਤ ਦੇ ਵਿੱਚ ਦਾਖਲ ਕੀਤੀ ਗਈ, ਜਿਸ ਦੇ ਵਿੱਚ ਮੋਹਾਲੀ ਦੀ ਵਿਸ਼ੇਸ਼ C B I ਅਦਾਲਤ ਵੱਲੋਂ ਤਿੰਨ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਠਹਿਰਾਇਆ ਗਿਆ। ਤਾਂ ਇਸ ਫਰਜ਼ੀ ਐਨਕਾਊਂਟਰ ਮਾਮਲੇ ਦੇ ਵਿੱਚ ਮੋਹਾਲੀ ਦੀ ਵਿਸ਼ੇਸ਼ C B I ਅਦਾਲਤ ਨੇ ਅਹਿਮ ਫੈਸਲਾ ਸੁਣਾਉਂਦਿਆਂ ਤਿੰਨ ਪੁਲਿਸ ਅਧਿਕਾਰੀਆਂ ਨੂੰ ਅੱਠ ਸਾਲ ਦੀ ਸਜ਼ਾ ਤੋਂ ਇਲਾਵਾ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਵੀ ਕੀਤਾ ਹੈ। ਦੱਸ ਦਈਏ ਕਿ ਕਪੂਰਥਲਾ ਦੇ ਰਹਿਣ ਵਾਲੇ ਪਲਵਿੰਦਰ ਸਿੰਘ ਪੱਪੂ ਦਾ ਫਰਜ਼ੀ ਐਨਕਾਊਂਟਰ ਹੋਇਆ ਸੀ, ਤਾਂ ਇਹ C B I ਅਦਾਲਤ ਦੇ ਵਿੱਚ ਮਾਮਲਾ ਪਹੁੰਚਿਆ, ਤਾਂ ਹੁਣ ਇਸ ਮਾਮਲੇ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਤਾਂ ਪਲਵਿੰਦਰ ਸਿੰਘ ਨੂੰ ਐਨਕਾਊਂਟਰ ਕਰਨ ਵਾਲੇ ਥਾਣੇਦਾਰ ਸਮੇਤ ਏਐਸਆਈ ਅਤੇ ਐਸਆਈ ਨੂੰ ਅੱਠ ਸਾਲ ਦੀ ਕੈਦ ਤੇ ਪੰਜਾਹ ਹਜ਼ਾਰ ਰੁਪਏ ਨਗਦ ਜੁਰਮਾਨਾ ਕੀਤਾ ਗਿਆ। ਤਾਂ ਦੂਜੇ ਪਾਸੇ ਪਲਵਿੰਦਰ ਸਿੰਘ ਦੀ ਪੁੱਤਰੀ ਭੁਪਿੰਦਰ ਕੌਰ ਅਦਾਲਤ ਦੀ ਕਾਰਵਾਈ ਤੋਂ ਖੁਸ਼ ਨਜ਼ਰ ਨਹੀਂ ਆਏ ਤੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਆਖਿਆ ਕਿ ਉਹ ਹਾਈ ਕੋਰਟ ਦੇ ਵਿੱਚ ਜਾਣਗੇ ਤੇ ਦੋਸ਼ੀਆਂ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਮੰਗ ਕਰਨਗੇ। ਤਾਂ ਹੁਣ ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਪਲਵਿੰਦਰ ਸਿੰਘ ਦਾ ਫਰਜ਼ੀ ਐਨਕਾਊਂਟਰ ਕਰਨ ਵਾਲੇ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਪਲਵਿੰਦਰ ਸਿੰਘ ਦੀ ਪੁੱਤਰੀ ਭੁਪਿੰਦਰ ਕੌਰ ਕੀ ਫਾਂਸੀ ਦੇ ਰੱਸਿਆਂ ਤੱਕ ਲੈ ਕੇ ਜਾਂਦੀ ਹੈ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰੰਤੂ ਆ ਮੋਹਾਲੀ ਵਿਸ਼ੇਸ਼ C B I ਅਦਾਲਤ ਨੇ ਆਪਣਾ ਫੈਸਲਾ ਸੁਣਾ ਦਿੱਤਾ ਹੈ ਤੇ ਜਿਹੜੇ ਫਰਜ਼ੀ ਐਨਕਾਊਂਟਰ ਕਰਨ ਦੇ ਮਾਮਲੇ ਵਿੱਚ ਤਿੰਨ ਪੁਲਿਸ ਅਧਿਕਾਰੀਆਂ ਦੇ ਖਿਲਾਫ ਸਜ਼ਾ ਦਾ ਐਲਾਨ ਕਰ ਦਿੱਤਾ ਗਿਆ। ਤਾਂ ਅੱਠ ਸਾਲ ਦੀ ਸਜ਼ਾ ਤੋਂ ਇਲਾਵਾ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ, ਉੱਥੇ ਹੀ ਦੋ ਸਿਪਾਹੀਆਂ ਨੂੰ ਬਰੀ ਕਰ ਦਿੱਤਾ ਗਿਆ।
ਹਾਂਜੀ, ਮੈਨੂੰ ਹੋਸ਼ ਆ। ਮੈਂ ਸਾਢੇ ਕੁ ਤਿੰਨ ਚਾਰ ਸਾਲ ਦੀ ਸੀਗੀ ਜਦੋਂ ਮੇਰੇ ਫਾਦਰ ਸਾਹਿਬ ਨੂੰ ਲੈ ਕੇ ਗਏ, ਪੁਲਿਸ ਵਾਲੇ ਲੈ ਕੇ ਗਏ ਸੀਗੇ। ਪਰ ਮੈਨੂੰ ਇਹ ਨਹੀਂ ਹੈਗਾ ਮਤਲਬ ਕਿ ਚੰਗੀ ਤਰ੍ਹਾਂ ਨਹੀਂ ਮੇਰੇ ਪਰ ਲੈ ਕੇ ਗਏ ਸੀ, ਮੈਂ ਇਹ ਜਾਣਦੀ ਹਾਂ, ਮੈਂ ਦੇਖੇ ਆਪ।
ਤੇ ਦੌਰਾਨ ਇਹ ਬੱਤੀ ਸਾਲ ਦਾ ਸਮਾਂ ਇੱਕ ਵਕੂਆ ਬੀਤ ਗਿਆ, ਮਤਲਬ ਕਹਿ ਸਕਦੇ ਹਾਂ ਬਹੁਤ ਲੰਬਾ ਅਰਸਾ ਬੀਤ ਜਾਂਦਾ, ਤੇ ਉਹਦੇ ਬਾਅਦ ਇਹ ਫੈਸਲਾ ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹਾਂ?
ਫੈਸਲਾ ਸਰ ਜੋ ਇਹਨਾਂ ਨੇ ਕੀਤਾ ਆ ਸਾਡੇ ਨਾਲ, ਅਸੀਂ ਜਿੱਦਾਂ ਧੱਕੇ ਖਾਦੇ ਥਾਂ ਥਾਂ ਤੇ, ਇਹਨਾਂ ਨੇ ਮੁਹਤਾਜ ਕੀਤਾ ਸਾਨੂੰ, ਉਹਦੇ ਤੌਰ ਤੇ ਅਸੀਂ ਸੈਟੀਸਫਾਈ ਨਹੀਂ ਹੈਗੇ ਫੈਸਲੇ ਦੇ ਤੌਰ ਤੇ।
ਇਸ ਫੈਸਲੇ ਨੂੰ ਹਾਈ ਕੋਰਟ ਚੈਲੰਜ ਕਰੋਗੇ?
ਹਾਂਜੀ।
ਤੇ ਦੌਰਾਨ ਇਹ ਟ੍ਰਾਇਲ ਆਪਾਂ ਨੂੰ ਕਿਸ ਤਰੀਕੇ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਟਰਾਇਲ ਪਹਿਲਾਂ ਦਾਦਾ ਜੀ ਮੇਰੇ ਕਰਦੇ ਰਹੇ ਆ, ਉਸ ਤੋਂ ਬਾਅਦ ਦਾਦੀ ਹੋ ਗਏ ਮੇਰੇ, ਉਹ ਵੀ ਐਕਸਪਾਇਰ ਹੋ ਗਏ, ਦਾਦਾ ਜੀ ਵੀ ਹੋ ਗਏ, ਫਿਰ ਮੇਰੇ ਬ੍ਰਦਰ ਕਰਦੇ ਰਹੇ ਆ, ਚਾਚਾ ਜੀ, ਫੁੱਫੜ ਜੀ ਇਹ ਕਰਦੇ ਰਹੇ। ਸਤਾਈ ਮਾਰਚ ਨੂੰ ਮੇਰਾ ਬ੍ਰਦਰ ਐਕਸਪਾਇਰ ਹੋ ਗਿਆ ਆ। ਉਸ ਤੋਂ ਬਾਅਦ ਅੱਜ ਫੈਸਲੇ ਤੇ ਮੈਂ ਖੁਦ ਆਪ ਆਈ ਆ।
ਤੇ ਲਗਾਤਾਰ ਤੁਹਾਨੂੰ ਇਹ ਵੀ ਦੇਖਣ ਜਾ ਰਿਹਾ ਕਿ ਅ, ਕਾਫੀ ਪ੍ਰੈਸ਼ਰ ਬਿਲਟ ਅਪ ਦੂਸਰੀ ਪਾਰਟੀ ਵੱਲੋਂ ਤੁਹਾਡੇ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਗਿਆ, ਤੁਹਾਡੇ ਤੇ ਤੁਹਾਡੇ ਪਰਿਵਾਰਾਂ ਤੇ।
ਮੇਰੀ ਫੈਮਿਲੀ ਨੂੰ ਟੌਰਚਰ ਕੀਤਾ, ਮੇਰੇ ਬ੍ਰਦਰ ਨੂੰ ਬਹੁਤ ਟੌਰਚਰ ਕੀਤਾ ਇਹਨਾਂ ਨੇ। ਮੇਰੇ ਬ੍ਰਦਰ ਤੇ ਨਜਾਇਜ਼ ਕੇਸ ਪਾਏ, ਮੇਰੇ ਬ੍ਰਦਰ ਨੂੰ ਫੜ ਕੇ ਲੈ ਜਾਂਦੇ ਸੀ ਜਦੋਂ ਜੀ ਕਰਦਾ ਸੀ। ਸਾਨੂੰ ਇਹ ਕਹਿੰਦੇ ਸੀ ਕੇਸ ਵਾਪਸ ਲਓ। ਮੇਰੇ ਚਾਚਾ ਜੀ ਨੂੰ, ਫੁੱਫੜ ਜੀ ਨੂੰ, ਜੌਬ ਕਰਦੇ ਸੀ ਪੁਲਿਸ ਦੀ, ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਇਹ।
ਹੁਣ ਆਪਾਂ ਨੂੰ ਕਿਸ ਤਰੀਕੇ ਦਾ ਫੀਲ ਹੋ ਰਿਹਾ, ਜਿਵੇਂ ਹੁਣ ਅੱਜ ਮਾਮੂਲੀ ਜਿਹਾ ਹੀ ਮਲਮ ਲੱਗਿਆ ਕਿ ਨਹੀਂ ਜ਼ਖਮਾਂ ਤੇ?
ਥੋੜਾ ਜਿਹਾ ਠੀਕ ਲੱਗਦਾ, ਪਰ ਓਨਾ ਨਹੀਂ ਹੈਗਾ। ਜੋ ਚਾਹੀਦਾ ਸੀ ਸਾਨੂੰ, ਉਹ ਨਹੀਂ ਮਿਲਿਆ ਹੈਗਾ।
ਹੁਣ ਇਸ ਮਸਲੇ ਨੂੰ ਆਪਾਂ ਹਾਈ ਕੋਰਟ ਲੈ ਕੇ ਜਾਵਾਂਗੇ ਅੱਗੇ?
ਹਾਂਜੀ, ਬਿਲਕੁਲ ਲੈ ਕੇ ਜਾਵਾਂਗੇ।
ਸਰ, ਇਹ ਸਜ਼ਾ ਮੇਰੇ ਲਈ ਤਾਂ ਕੁਝ ਵੀ ਨਹੀਂ ਹੈਗੀ ਜੀ, ਬਿਲਕੁਲ ਵੀ ਇੱਕ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਲਾ ਕੰਮ ਹੋਇਆ ਜੀ। ਮੈਂ ਖੁਸ਼ ਨਹੀਂ ਹੈਗਾ ਜੀ ਜਿਹੜੀ ਸਜ਼ਾ ਪੁਲਿਸ ਨੂੰ ਮਿਲੀ ਆ। ਪੁਲਿਸ ਨੂੰ ਸਜ਼ਾ ਇੰਨੀ ਕੁ ਮਿਲਣੀ ਚਾਹੀਦੀ, ਇੰਨੀ ਮਾੜੀ ਸਜ਼ਾ ਮਿਲਣੀ ਚਾਹੀਦੀ ਸੀ ਜੋ ਇਹਨਾਂ ਦੇ ਅਗਾਂਹ ਬੱਚੇ ਵੀ ਚੇਤੇ ਰੱਖਦੇ ਜੀ ਵੀ ਸਾਡੇ ਮਾਪਿਆਂ ਨੇ ਗਲਤ ਕੰਮ ਕੀਤੇ ਸੀ, ਨਜਾਇਜ਼ ਮੁੰਡੇ ਮਾਰੇ ਸੀ।
ਸਰ, ਉਸ ਵੇਲੇ ਦੀ ਘਟਨਾ ਦੱਸੋ, ਕੀ ਹੋਇਆ ਸੀਗਾ ਉਸ ਦਿਨ ਪੂਰਾ ਪ੍ਰੋਪਰ?
ਉਸ ਵੇਲੇ ਸਰ ਅਸੀਂ ਘਰੇ ਸੁੱਤੇ ਪਏ ਸੀਗੇ ਜੀ। ਸਵੇਰੇ ਤਕਰੀਬਨ ਅੱਠ ਸਾਢੇ ਅੱਠ ਦਾ ਟਾਈਮ ਕੋ ਨੌ ਦੇ ਇੰਨਾ ਕੁ ਦਰਮਿਆਨ ਹੋਊਗਾ ਜੀ, ਤੇ ਏਐਸਆਈ ਕਰਮਜੀਤ ਸਿੰਘ ਦੋ ਸਿਪਾਹੀਆਂ ਦੇ ਨਾਲ ਸਾਡੇ ਘਰੇ ਆਇਆ ਜੀ। ਆ ਕੇ ਕਹਿੰਦਾ ਵੀ ਪੱਪੂ ਕਿੱਥੇ ਆ? ਮੈਂ ਮੂਹਰੇ ਪੁੱਛਿਆ, ਮੈਂ ਕਿਹਾ ਦੱਸੋ ਜੀ ਕੀ ਗੱਲ ਆ? ਕਹਿੰਦਾ ਐਸਐਚਓ ਨੇ ਬੁਲਾਇਆ ਜੀ ਮਨਜੀਤ ਸਿੰਘ ਨੇ। ਤੇ ਮੈਂ ਆਵਾਜ਼ ਮਾਰੀ ਉਹਨੂੰ, ਆਪਣੇ ਭਰਾ ਨੂੰ, ਵੀ ਮੇਰੇ ਕੋਲ ਆ ਗਿਆ। ਮੈਂ ਕਿਹਾ ਵੀ ਐਸਐਚਓ ਨੇ ਕਹਿੰਦੇ ਬੁਲਾਇਆ ਜੀ। ਇਹ ਕਹਿੰਦਾ ਆ ਕੇ ਥਾਣੇ ਮਿਲ ਲਓ। ਫਿਰ ਮੈਂ ਤੇ ਮੇਰੇ ਪਾਪਾ ਜੀ ਤੇ ਦੋ ਲੰਬੜਦਾਰ ਜੀ ਤੇ ਮ- ਮੌਜੂਦਾ ਸਰਪੰਚ ਜੀ, ਅਸੀਂ ਥਾਣੇ ਜਾ ਕੇ ਮਿਲਿਆ ਐਸਐਚਓ ਨੂੰ। ਐਸਐਚਓ ਕਹਿੰਦਾ ਵੀ ਇਹਨੂੰ ਡੀਐਸਪੀ ਪ੍ਰੀਤਮ ਸਿੰਘ ਨੇ ਬੁਲਾਇਆ ਜੀ। ਫਿਰ ਅਸੀਂ ਉਸ ਤੋਂ ਬਾਅਦ ਉਹਨੂੰ ਮਿਲਣ ਤੋਂ ਬਾਅਦ ਅਸੀਂ ਡੀਐਸਪੀ ਪ੍ਰੀਤਮ ਸਿੰਘ ਨੂੰ ਮਿਲੇ ਜਾ ਕੇ ਜੀ। ਡੀਐਸਪੀ ਪ੍ਰੀਤਮ ਸਿੰਘ ਕਹਿੰਦਾ ਵੀ ਡੀਐਸਪੀ ਰਵਿੰਦਰ ਕੁਮਾਰ ਬਖਸ਼ੀ ਦੇ ਕੋਲ ਗਿਆ ਮੁੰਡਾ, ਉਹਨੂੰ ਮਿਲ ਲਓ ਜਾ ਕੇ ਸਿਟੀ ਵਾਲੇ ਕੋਲ। ਫਿਰ ਅਸੀਂ ਉਹਨਾਂ ਨੂੰ ਮਿਲੇ ਜਾ ਕੇ ਰਵਿੰਦਰ ਕੁਮਾਰ ਬਖਸ਼ੀ ਨੂੰ ਜਦੋਂ ਜੀ, ਉਹ ਕਹਿੰਦੇ ਜੀ ਉਹ ਹਵਾਲਾ ਦੀ ਤਾਕੀ ਤੋੜ ਕੇ ਭੱਜ ਗਿਆ ਇੱਥੋਂ।
ਪਰ ਤੁਹਾਨੂੰ ਕਦੋਂ ਪਤਾ ਲੱਗਿਆ ਤੇ ਤੁਸੀਂ ਕਦੋਂ ਇਸ ਮਾਮਲੇ ਨੂੰ ਮੈਂ ਪੈਰਵਾਈ ਕੋਰਟ ਦੇ ਵਿੱਚ ਕੀਤੀ ਜਾਵੇ?
ਫਿਰ ਸਰ ਅਸੀਂ ਹਾਈ ਕੋਰਟ ਵਿੱਚ ਜਦੋਂ ਰਿਟ ਪਾਈ ਜੀ, ਸਾਨੂੰ ਤਾਂ ਹਾਈ ਕੋਰਟ ਦੇ ਵਿੱਚ ਪਤਾ ਲੱਗਾ ਜੀ, ਉੱਥੇ ਮੰਨੇ ਇਹ ਵੀ ਇਹੀ ਮਾਰ ਦਿੱਤਾ ਮੁੰਡਾ।
ਆਪਾਂ ਖੁਸ਼ ਨਹੀਂ ਹੈਗੇ ਇਹਦੇ ਵਿੱਚ।
ਕੀ ਹੋਇਆ ਸੀ ਪੂਰਾ ਵਕੂਆ ਦੱਸੋ ਵੀ ਕੀ ਵਾਕਾ ਹੋਇਆ ਸੀ ਤੇ ਕਿਵੇਂ ਆਪਾਂ ਕੋਰਟ ਤੇ ਪਹੁੰਚੇ ਤੇ ਕਿਸ ਤਰੀਕੇ ਨਾਲ ਪੂਰਾ ਹੋਇਆ?
ਇਹ ਤਰਾਨਵੇਂ ਦੇ ਵਿੱਚ ਇਹਨੇ ਏਐਸਆਈ ਮਨਜੀਤ ਸਿੰਘ ਲੈ ਕੇ ਗਿਆ ਸੀਗਾ ਜੀ। ਇਹ ਰਾਵਲਪਿੰਡੀ ਪਿੰਡ ਪੈਂਦਾ ਜੀ ਫਗਵਾੜੇ ਦੇ ਲਾਗੇ, ਹੁਸ਼ਿਆਰਪੁਰ ਰੋਡ ਤੇ। ਇਹ ਅਹ, ਫਗਵਾੜਾ ਤਹਿਸੀਲ ਪੈਂਦੀ, ਡਿਸਟ੍ਰਿਕਟ ਕਪੂਰਥਲਾ ਹੈ ਜੀ। ਇਹ ਕਹਿੰਦਾ ਵੀ ਇਦਾਂ ਦਾ ਕਰਕੇ ਪਿੰਡੇ ਇਹਨਾਂ ਦੇ ਚੌਕੀ ਟਾਈਮ ਥਾਣਾ ਸੀਗਾ, ਪਰਚਾ ਨਹੀਂ ਸੀ ਹੁੰਦਾ, ਪਰਚਾ ਫਗਵਾੜੇ ਹੁੰਦਾ ਸੀ। ਉਹ ਉਹਨਾਂ ਨੇ ਉੱਥੇ ਕਹਿੰਦੇ ਐਸਐਚਓ ਬੁਲਾ ਰਿਹਾ ਜਾਂ ਐਸਐਚਓ ਮਨਜੀਤ ਸਿੰਘ ਸਬ ਇੰਸਪੈਕਟਰ ਲੱਗਿਆ ਸੀਗਾ ਜੀ। ਇਹ ਲੈ ਕੇ ਗਏ। ਬਾਅਦ ਦੇ ਵਿੱਚ ਸਰਪੰਚ ਨੂੰ ਬ- ਜਿਹੜਾ ਮੇਰਾ ਦੂਆ ਬ੍ਰਦਰ ਲਾਲ ਸੀਗਾ ਅਜੈਬ ਸਿੰਘ, ਉਹ ਲੈ ਕੇ ਜਾਂਦਾ। ਉਹਦੇ ਬਾਅਦ ਉਹ ਕਹਿੰਦੇ ਵੀ ਡੀਐਸਪੀ ਪ੍ਰੀਤਮ ਸਿੰਘ ਨੇ ਬੁਲਾਇਆ। ਡੀਐਸਪੀ ਪ੍ਰੀਤਮ ਸਿੰਘ ਉੱਥੇ ਉਹ ਕਹਿਣ ਲੱਗਾ ਡੀਐਸਪੀ ਬਖਸ਼ੀ ਰਾਮ ਨੂੰ ਪੁੱਛੋ। ਉਹਨੂੰ ਪੁੱਛਿਆ, ਉਹ ਬਸ ਇਹਨਾਂ ਨੇ ਕੁਛ ਨਹੀਂ, ਤਾਕੀ ਤੋੜ ਕੇ ਭੱਜ ਗਿਆ, ਉਹ ਐਦਾਂ ਹੋ ਗਿਆ। ਇਹਨਾਂ ਨੇ ਮਤਲਬ ਦੱਸਿਆ ਹੀ ਕੁਛ ਨਹੀਂ ਜੀ ਉਹਦਾ ਨਾ ਉਹਦਾ ਕੁਛ।
ਸਰ, ਆਪਾਂ ਨੂੰ ਕਿੱਦਾਂ ਪਤਾ ਲੱਗਿਆ ਕਿ ਉਹਦਾ ਐਨਕਾਊਂਟਰ ਕਰ ਦਿੱਤਾ ਗਿਆ? ਉਹਦੇ ਬਾਅਦ ਆਪਾਂ ਕੀ ਪਰਸੂ ਕੀਤਾ, ਕਿਸ ਤਰ੍ਹਾਂ ਐਫ I R?
ਅਸੀਂ ਜਦੋਂ ਸਾਨੂੰ ਕਿਤੋਂ ਨਹੀਂ ਪਤਾ ਲੱਗਿਆ, ਮੈਂ ਇੱਕ ਮੈਜਿਸਟ੍ਰੇਟ ਨਾਲ ਐਡੀਸ਼ਨਲ ਸਪੈਸ਼ਲ ਜੱਜ ਸੀਗੇ ਬੀਸੀ ਰਾਜਪੂਤ, ਸੈਸ਼ਨ ਜੱਜ ਤੋਂ ਰਿਟਾਇਰ ਹੋਏ ਜੀ, ਗਿਆਰਾਂ ਸੈਕਟਰ ਚ ਰਹਿੰਦੇ ਆ।
ਮੈਂ ਉਹਨਾਂ ਦੇ ਨਾਲ ਬਤੌਰ ਅੰਗ ਰਕਸ਼ਕ ਸੀਗਾ। ਮੈਂ ਉਹਨਾਂ ਨੂੰ ਸਾਰਾ ਆਪਣਾ ਦੁੱਖ ਦੱਸਿਆ। ਅਸੀਂ ਫਿਰ ਕੋਰਟ 'ਚ ਇੱਥੇ ਹਾਈ ਕੋਰਟ ਕੇਸ ਪਾਤਾ ਉਹਨਾਂ ਨੇ ਵੀ ਹਾਈ ਕੋਰਟ ਕੇਸ ਪਾਓ ਤਾਂ ਤੁਹਾਡਾ ਪਤਾ ਲੱਗਣਾ। ਇਹ ਹਾਈ ਕੋਰਟ ਰਿਟ ਪਾਈ ਨਾ ਚਾਰ ਅਫਸਰਾਂ ਤੇ, ਏਐਸਆਈ ਮਨਜੀਤ ਸਿੰਘ ਦੇ, ਸਬ ਇੰਸਪੈਕਟਰ ਮਨਜੀਤ ਸਿੰਘ ਦੇ, ਅਹ, ਆਪਣੇ ਕਰਮਜੀਤ ਤੇ ਤੇ ਡੀਐਸਪੀ ਪ੍ਰੀਤਮ ਸਿੰਘ ਤੇ ਡੀਐਸਪੀ ਰਵਿੰਦਰ ਕੁਮਾਰ ਬਖਸ਼ੀ ਤੇ। ਬਸ ਫਿਰ ਇਹ- ਇਹਨਾਂ ਤੋਂ ਪਤਾ ਲੱਗਣ ਤੋਂ ਬਾਅਦ ਫਿਰ ਜਿਹੜਾ ਉਸ ਵੇਲੇ ਅਸੀਂ ਐਡਵੋਕੇਟ ਕਰਿਆ ਸੀ ਹਿੰਮਤ ਸੈਣੀ, ਉਹਨੂੰ ਇਹਨਾਂ ਨੇ ਖਰੀਦ ਲਿਆ, ਕਿਉਂਕਿ ਪੁਲਿਸ ਕੋਲ ਨਜਾਇਜ਼ ਪੈਸਾ ਬਥੇਰਾ ਹੁੰਦਾ ਜੀ, ਇਹ ਤਾਂ ਮੈਂ ਆਮ ਕਹਿ ਸਕਦਾ। ਇਹਨਾਂ ਅਫਸਰਾਂ ਦੇ ਕੋਲ ਅੱਤਵਾਦ ਦਾ ਜ਼ੋਰ ਸੀਗਾ। ਤੇ ਉਹ ਤੋਂ ਬਾਅਦ ਫਿਰ ਸਾਨੂੰ ਉਸ ਵੇਲੇ ਐਡਵੋਕੇਟ ਮੌਕੇ ਤੇ ਰੰਜਨ ਲਖਨਪਾਲ ਕਰਨਾ ਪਿਆ। ਉਹਨੇ ਕੇਸ ਲੜਿਆ, ਕੇਸ ਇਹ ਸੀਬੀਆਈ ਨੂੰ ਲਵਾਤਾ। ਪਹਿਲਾਂ ਪਟਿਆਲੇ ਸੀ ਸੀਬੀਆਈ ਅਦਾਲਤ, ਉੱਥੇ ਜਾਂਦੇ ਸੀਗੇ, ਫਿਰ ਮੁੜ ਕੇ ਇੱਥੇ ਹ- ਅਹ ਮੋਹਾਲੀ ਚ ਲੱਗ ਗਈ।
ਕੁੱਲ ਕਿੰਨੇ ਕੁ ਗਵਾਹ ਕਹਿ ਸਕਦੇ ਹੋ ਕਿ ਇਹ ਪੂਰੇ ਕੇਸ ਦੇ ਟ੍ਰਾਇਲ ਦੌਰਾਨ ਭੁਗਤੇ ਨੇ?
ਇਹਨਾਂ ਦੇ ਵਿੱਚ ਕਾਫੀ ਹੋਏ ਜੀ, ਹੁਣ ਮੈਂ ਤੁਹਾਨੂੰ ਕਾਗਜ਼ੀ ਦੇਖ ਕੇ ਤਾਂ ਕੁਝ ਨਹੀਂ ਦੱਸ ਸਕਦਾ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ।
ਕਿੰਨੇ ਕੁ ਮਤਲਬ ਕਹਿ ਕਿ ਸੁਣਨ ਚ ਆਇਆ ਕਿ ਦਰਸ਼ਨ ਸਿੰਘ ਕੌਣ ਸੀ ਜਿਨ੍ਹਾਂ ਵੱਲੋਂ ਰਿਟ ਦਾਇਰ ਦਾਇਰ ਕੀਤੀ ਗਈ ਸੀ?
ਹਾਂਜੀ ਹਾਂਜੀ।
ਕੌਣ ਸੀਗੇ?
ਉਹ ਉਹ ਪਲਵਿੰਦਰ ਸਿੰਘ ਉਰਫ ਪੱਪੂ ਦੇ ਫਾਦਰ ਸੀਗੇ।
ਦੌਰਾਨ ਟ੍ਰਾਇਲ ਉਹਨਾਂ ਦੀ ਵੀ ਮੌਤ ਹੋ ਗਈ ਤੇ
ਉਹਨਾਂ ਦੀ ਮੌਤ ਹੋ ਗਈ, ਉਹਨਾਂ ਦੀ ਫਿਰ ਮਦਰ ਸੀਗੀ ਮਗਰ, ਉਹ ਵੀ ਉਹਨਾਂ ਦੀ ਵੀ ਡੈਥ ਹੋ ਗਈ। ਤੇ ਫਿਰ ਹੁਣ ਉਹਦੇ ਬਾਅਦ ਅਹ, ਅਸੀਂ ਕਰਦੇ ਸੀ, ਘਰ ਵਾਲੀ ਨੂੰ ਉੱਦਾਂ ਮਰਵਾਤਾ ਜੀ ਉਹਨਾਂ ਨੇ, ਉਹ ਫਸਲਾ ਕੇ ਉਹਨੂੰ ਸਬਜ਼ ਬਾਗ ਦਿਖਾ ਕੇ।
ਕੇਸ ਦਾ ਟ੍ਰਾਇਲ ਜਦੋਂ ਚੱਲ ਰਿਹਾ ਸੀਗਾ, ਕੇਸ ਵਾਪਸ ਲੈਣ ਲਈ ਕਿਸ ਤਰੀਕੇ ਦੇ ਪ੍ਰੈਸ਼ਰ ਤੁਹਾਡੇ ਤੇ ਬਿਲਡਅਪ ਕੀਤਾ ਗਿਆ?
ਇਹ ਪਹਿਲਾਂ ਇਹਨੇ ਤਿੰਨ ਚਾਰ ਲੱਖ ਰੁਪਏ ਦਾ ਵੈਸੇ ਇਹਨਾਂ ਨੂੰ, ਇਸ ਪਰਿਵਾਰ ਨੂੰ ਦਿੱਤਾ ਵੀ ਤੁਸੀਂ ਕੇਸ ਵਾਪਸ ਲੈ ਲਓ, ਇਹ ਕੁਝ ਨਹੀਂ ਬਣਨਾ ਤੁਹਾਡਾ, ਅਸੀਂ ਤੁਹਾਨੂੰ ਹੋਰ ਕੇਸਾਂ 'ਚ ਉਲਝਾ ਕੇ ਐਂ ਕਰ ਦੇਣਾ। ਫਿਰ ਜਦੋਂ ਕੁਲਵਿੰਦਰ ਸਿੰਘ ਦੀ ਜਿਹੜੀ ਘਰ ਵਾਲੀ ਸੀ ਉਹਨੂੰ ਮਰਵਾਤਾ, ਇਹ ਬੱਚੇ ਬਿਲਕੁਲ ਨਿਹੱਥੇ ਹੋ ਗਏ, ਕੋਈ ਰੋਟੀ ਦੇਣ ਵਾਲਾ ਨਹੀਂ ਰਿਹਾ। ਇਹਨਾਂ ਨੂੰ ਵੀ ਰੋਟੀ ਵੀ ਅਸੀਂ ਉਹਨੇ ਕੇ ਆਪਣੇ ਬੱਚਿਆਂ ਨਾਲ ਪਾਲਿਆ। ਫਿਰ ਇਹਨਾਂ ਨੇ ਮੇਰੀ ਮਿਸਿਸ ਤੇ ਕੇਸ ਪਾਤਾ। ਫਸਾਣਾ ਇਹ ਮੈਨੂੰ ਚਾਹੁੰਦੇ ਸੀ, ਮੈਂ ਹ- ਮੇਰੀ ਡਿਊਟੀ ਹਰ ਵੇਲੇ ਜੱਜ ਨਾ ਹੋਣ ਕਰਕੇ ਮੈਨੂੰ ਇਹ ਫਸਾ ਨਹੀਂ ਸਕੇ। ਤੇ ਇਹਦੇ ਬਾਅਦ ਦੇ ਵਿੱਚ ਇਹ ਪ੍ਰੀਤਮ ਸਿੰਘ ਸ- ਕਈ ਵਾਰੀ ਘਰ ਵੀ ਆਇਆ, ਸਾਨੂੰ ਇੱਕ ਦਿਨ ਫੋਨ ਤੇ ਧਮਕੀਆਂ ਦੇਣ ਲੱਗਾ, ਮੈਂ ਐਂ ਕਰ ਦੂੰਗਾ, ਸਾਰਿਆਂ ਤੇ ਪਰਚੇ ਕਰਾ ਦੂੰਗਾ। ਫਿਰ ਉਸ ਵੇਲੇ ਅਕਾਲੀ ਸ- ਸਰਕਾਰ ਸੀਗੀ, ਅਸੀਂ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਦੱਸ ਕੇ ਡੀਜੀਪੀ ਨੂੰ ਮਿਲੇ ਤੇ ਡੀਜੀਪੀ ਨੇ ਤੇ ਉਸ ਵੇਲੇ ਦੇ ਜਿਹੜਾ ਏਡੀਜੀਪੀ ਉੱਪਲ ਸਾਹਿਬ ਸੀਗੇ, ਉਹਨਾਂ ਨੇ ਡੇਢ ਕਰੋੜ ਦੀ ਮੰਗ ਦੱਸੀ ਸੀ, ਦੋਹਾਂ ਬੱਚਿਆਂ ਨੂੰ ਅਸੀਂ ਐਡਜਸਟ ਕਰਾ ਦਾਂਗੇ ਪੁਲਿਸ ਵਿੱਚ, ਕੇਸ ਵਾਪਸ ਲੈ ਲਓ। ਅਸੀਂ ਕੇਸ ਵਾਪਸ ਨਹੀਂ ਲਿਆ। ਹੁਣ ਉਹ ਉਹ ਬੇਟਾ ਇਹਨਾਂ ਦਾ ਜਿਹੜਾ ਸੀਗਾ ਪਲਵਿੰਦਰ ਦਾ, ਉਹ ਕੇਸ ਦੇਖ ਰਿਹਾ ਸੀਗਾ, ਉਹਦੇ ਤੇ ਕੇਸ ਪਾਈ ਗਏ, ਪੰਦਰਾਂ ਸੋਲਾਂ ਕੇਸ ਪਾਤੇ, ਸਾਰਿਆਂ 'ਚ ਉਹ ਵੀ ਬਰੀ ਹੋ ਗਿਆ। ਹੁਣ ਆ ਦੋ ਮਹੀਨੇ ਪਹਿਲਾਂ ਉਹ ਐਕਸੀਡੈਂਟ 'ਚ ਮਾਰਿਆ ਗਿਆ। ਸਾਨੂੰ ਸਾਰੇ ਪਰਿਵਾਰ ਨੂੰ, ਸਾਨੂੰ ਸਾਰੇ ਰਿਸ਼ਤੇਦਾਰਾਂ ਨੂੰ ਇਹ ਸ਼ੱਕ ਹੈ, ਇਹਨਾਂ ਹੀ ਪੁਲਿਸ ਅਫਸਰਾਂ ਨੇ ਉਹਨੂੰ ਮਰਾਇਆ।
ਹੁਣ ਸਰ ਜਿਹੜੀ ਸਜ਼ਾ ਸੁਣਾਈ ਗਈ, ਇਹਨੂੰ ਆਪਾਂ ਹਾਈ ਕੋਰਟ ਚੈਲੰਜ ਕਰਾਂਗੇ?
ਅਸੀਂ ਹਾਈ ਕੋਰਟ ਚੈਲੰਜ ਕਰਾਂਗੇ।